ਮੱਖਣਾ।
ਹਾਂ ਬਾਈ।
ਕੋਈ ਇਹੋ ਜਿਹੀ ਗੱਲ ਸੁਣਾ ਜਿਹਦੇ ਨਾਲ ਮੂਡ ਸੈੱਟ ਹੋ ਜਾਏ।
ਲੈ ਬਈ ਸੁਣ, ਇੱਕ ਕੋਈ ਮੁੰਡਾ ਸੀਗਾ ਬਈ, ਉਹ ਪੜ੍ਹਦਾ ਸੀ 10ਵੀਂ ਚ।
ਹੂੰ।
10ਵੀਂ ਚ ਪੜ੍ਹਦਾ ਸੀ ਤੇ 10ਵੀਂ ਦੇ ਪੇਪਰਾਂ 'ਚ ਹੋ ਗਿਆ ਉਹ ਪਾਸ।
ਹੂੰ।
ਉਹਦੇ ਜਦੋਂ ਪਿਓ ਨੂੰ ਪਤਾ ਲੱਗਿਆ ਵੀ ਮੁੰਡਾ ਮੇਰਾ ਪਾਸ ਹੋ ਗਿਆ, ਬਹੁਤ ਖੁਸ਼ ਹੋਇਆ ਯਾਰ।
ਅੱਛਾ।
ਉਹਨੇ ਆਪਦਾ ਮੁੰਡਾ ਆਪਦੇ ਕੋਲੇ ਸੱਦ ਲਿਆ, ਕਹਿੰਦਾ ਵੀ ਪੁੱਤ ਦੱਸ ਤੈਨੂੰ ਕੀ ਚਾਹੀਦਾ?
ਅੱਛਾ।
ਤੇ ਮੁੰਡਾ ਕਹਿੰਦਾ ਵੀ ਮੈਨੂੰ ਤਾਂ ਚਿੱਟਾ ਕਬੂਤਰ ਚਾਹੀਦਾ।
ਅੱਛਾ।
ਉਹਦੇ ਪਿਓ ਨੇ ਭਾਈ ਟਾਲ ਜੀ ਮਾਰਤੀ ਵੀ ਯਾਰ ਚਿੱਟਾ ਕਬੂਤਰ ਕੀ ਮੰਗ ਲਿਆ ਇਹ।
ਹਾਂ।
ਐਂ ਭਾਈ ਇੱਕ ਦਿਨ 12ਵੀਂ ਦੇ ਪੇਪਰ ਹੋ ਗਏ ਮੁੰਡੇ ਦੇ, 12ਵੀਂ 'ਚ ਹੋ ਗਿਆ ਮੁੰਡਾ ਤੇ 12ਵੀਂ ਕਲਾਸ ਵੀ ਉਹ ਪਾਸ ਕਰ ਗਿਆ।
ਅੱਛਾ।
ਉਹਦੇ ਪਿਓ ਨੇ ਫੇਰ ਸੱਦ ਲਿਆ, ਕਹਿੰਦਾ ਵੀ ਮੈਂ ਬਹੁਤ ਕੁਛ ਹਾਂ ਪੁੱਤ ਤੇਰੇ ਤੋਂ, ਤੇ ਵੀ ਮੰਗ ਤੂੰ ਕੀ ਮੰਗਣਾ, ਵੀ ਤੈਨੂੰ ਕੀ ਚਾਹੀਦਾ?
ਹੂੰ। ਹੂੰ। ਹਾਂ। ਅੱਛਾ ਜੀ।
ਉਹਦਾ ਮੁੰਡਾ ਕਹਿੰਦਾ ਵੀ ਮੈਨੂੰ ਤਾਂ ਡੈਡੀ ਚਿੱਟਾ ਕਬੂਤਰ ਚਾਹੀਦਾ।
ਹਾਂ।
ਉਹਦਾ ਪਿਓ ਫੇਰ ਟਾਲ ਜੀ ਮਾਰ ਗਿਆ, ਕਹਿੰਦਾ ਯਾਰ ਕੀ ਚਿੱਟਾ ਕਬੂਤਰ ਮੰਗ ਲਿਆ।
ਹਾਂ।
ਐਂ ਕਰਦਾ ਕਰਦਾ ਭਾਈ ਉਹਦਾ ਬੀਏ ਪਾਸ ਕਰ ਗਿਆ।
ਅੱਛਾ।
ਬੀਏ ਪਾਸ ਕਰਕੇ ਤੇ ਬਾਪੂ ਉਹਦਾ ਬੜਾ ਖੁਸ਼।
ਅੱਛਾ।
ਤੇ ਬਾਪੂ ਨੇ ਉਹਨੂੰ ਬੁਲਾ ਲਿਆ ਕੋਲੇ ਤੇ ਕਹਿੰਦਾ ਦੱਸ ਪੁੱਤ ਵੀ ਤੈਨੂੰ ਕੀ ਚਾਹੀਦਾ? ਮੈਂ ਕਹਿੰਦਾ ਬਹੁਤ ਖੁਸ਼ ਹਾਂ ਤੂੰ ਪਾਸ ਹੋ ਗਿਆ।
ਹਾਂ।
ਉਹ ਕਹਿੰਦਾ ਵੀ ਮੈਨੂੰ ਤਾਂ ਬਾਪੂ ਚਿੱਟਾ ਕਬੂਤਰ ਚਾਹੀਦਾ।
ਅੱਛਾ।
ਉਹਦਾ ਬਾਪੂ ਯਾਰ ਫੇਰ ਟਾਲ ਜੀ ਮਾਰ ਗਿਆ ਵੀ ਯਾਰ ਕੀ ਮੰਗ ਲਿਆ।
ਹਾਂ।
ਐਂ ਕਰਦੇ ਕਰਦੇ ਨਾ ਭਰਾਵਾ ਇੱਕ ਦਿਨ ਵਿਚਾਰੇ ਦਾ ਨਾ ਹੋ ਗਿਆ ਐਕਸੀਡੈਂਟ ਮੁੰਡੇ ਦਾ।
ਅੱਛਾ।
ਹਾਂ, ਪੂਰਾ ਸੀਰੀਅਸ ਮੁੰਡਾ ਯਾਰ ਤੇ ਹਸਪਤਾਲ ਦੇ ਬੈੱਡ ਤੇ ਪਿਆ।
ਅੱਛਾ।
ਜਮਾਂ ਯਾਰ ਡਾਕਟਰਾਂ ਨੇ ਜਵਾਬ ਦਿੱਤਾ, ਮਰਨ ਕਿਨਾਰੇ ਵਿਚਾਰਾ।
ਅੱਛਾ ਜੀ।
ਹਾਂ, ਉਹਦਾ ਪਿਓ ਕਹਿਣ ਨੂੰ ਔੜੀ ਯਾਰ ਬੈਠੇ ਨੂੰ ਰੋਈ ਪਿੱਟੀ ਜੇ ਜਾਂਦੇ ਸੀ। ਕਹਿੰਦਾ ਵੀ ਯਾਰ ਪੁੱਛ ਹੀ ਲੈਂਦੇ ਅੱਜ ਵੀ ਜਦੋਂ ਵੀ ਯਾਰ ਕੋਈ ਖੁਸ਼ੀ ਦਾ ਮੌਕਾ ਆਇਆ ਵੀ ਇਹਨੇ ਮੈਥੋਂ ਚਿੱਟਾ ਕਬੂਤਰ ਹੀ ਮੰਗਿਆ, ਵੀ ਕਿਉਂ ਹਾਂ, ਵੀ ਜਦੋਂ ਵੀ ਮੰਗਿਆ।
ਜਦੋਂ ਵੀ ਮੰਗਿਆ।
ਉਹਦਾ ਪਿਓ ਗਿਆ, ਕਹਿੰਦਾ ਵੀ ਪੁੱਤ ਮੈਨੂੰ ਇੱਕ ਗੱਲ ਦੱਸ ਦੇ ਜਾਂਦਾ ਜਾਂਦਾ ਵੀ ਜਦੋਂ ਵੀ ਕੋਈ ਖੁਸ਼ੀ ਦੀ ਗੱਲ ਆਈ ਸੀ ਤੂੰ ਚਿੱਟਾ ਕਬੂਤਰ ਹੀ ਕਿਉਂ ਮੰਗਿਆ?
ਅੱਛਾ ਜੀ।
ਉਹ ਭਾਈ ਮੁੰਡਾ ਉਹਦਾ ਦੱਸਦਾ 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 ਮਰ ਗਿਆ ਵਿਚਾਰਾ।
ਅੱਛਾ ਜੀ।
ਹਾਂ, ਇਹ ਗੱਲ ਹਲੇ ਤੱਕ ਵੀ ਸਾਲੀ ਰਾਜ ਹੀ ਹੈ।